ਭਾਜੀ ਆਓ ਖਲੋ, ਹਾਂ, ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂਜੀ।
ਮੇਰੀ ਸੁਣੋ ਗੱਲ, ਆਹ 10,000 ਰੁਪਈਆ ਵਾ ਤੇ ਤੁਸੀਂ ਰੱਖੋ। ਠੀਕ ਆ ਭਾਜੀ?
ਚਲੋ।
ਤੇ ਮੇਰੀ ਗੱਲ ਸੁਣੋ, ਤੁਸੀਂ ਨਾ ਜਾ ਕੇ ਕਾਕੇ ਦੀ ਐਡਮਿਸ਼ਨ ਕਰਾਓ ਤੇ ਬਾਕੀ ਤੁਸੀਂ ਮੇਰੀ ਜਾ ਕੇ ਫੋਨ ਤੇ ਗੱਲ ਕਰਾ ਦਿਓ। ਠੀਕ ਆ, ਪ੍ਰਿੰਸੀਪਲ ਨਾਲ, ਤੇ ਜੋ ਵੀ ਰਹਿਤ ਹੋਊਗਾ ਉਹ ਕਰ ਦੂਗਾ।
ਚਲੋ ਠੀਕ ਆ।
ਠੀਕ ਆ ਭਾਜੀ?
ਠੀਕ ਠੀਕ ਆ, ਬੜੀ ਮਿਹਰਬਾਨੀ ਤੁਹਾਡੀ ਤੇ।
ਲੈ ਭਾਜੀ, ਕੋਈ ਗੱਲ ਨਹੀਂ, ਉਹ ਸਾਡਾ ਵੀ ਬੱਚਿਆਂ ਵਰਗਾ ਬੱਚਾ ਹੀ ਆ ਕਿ ਕਿਹੜੀ ਗੱਲ ਆ ਕੋਈ, ਹਨਾ?
ਆਹ ਨਹੀਂ, ਇਹ ਤੇ ਗੱਲ
ਇਹ ਆ ਕਿ ਹੁਣ ਕਰਾਉਣਾ ਤੇ ਹੈਗਾ ਹੀ ਆ ਉਹਨੂੰ।
ਹਾਂਜੀ, ਹਾਂਜੀ।
ਤੇ ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਂਦੇ ਹੁੰਦੇ ਭਾਜੀ।
ਚਲੋ।
ਠੀਕ ਆ।
ਕੋਈ ਗੱਲ ਨਹੀਂ, ਠੀਕ ਆ।
ਤੇ ਤੁਸੀਂ ਛਕੋ ਰੋਟੀ ਪਾਣੀ ਤੇ ਮੈਂ ਆ ਗਿਆ ਫਿਰ।
ਚੱਲੇ ਕੰਮ ਕਿਤੇ?
ਆਹੋ, ਮੈਂ ਮਾੜਾ ਜਿਹਾ ਜਾਣਾ ਸੀ ਬੰਦੇ ਕਿਸੇ ਵੱਲ।
ਅੱਛਾ, ਅੱਛਾ।
ਤੇ ਮੈਂ ਹੋ ਆਵਾਂ ਤੇ ਤੁਸੀਂ ਛਕੋ ਰੋਟੀ ਪਾਣੀ।
ਚਲੋ।
ਤੇ ਫੇਰ ਜਾਇਓ, ਠੀਕ ਆ ਭਾਜੀ?
ਕੋਈ ਨਹੀਂ, ਕੋਈ ਨਹੀਂ, ਹੋਵੋ।
ਹੁਣ ਕੰਮ ਕਾਰ ਵੀ ਵੇਖਣੇ ਆ, ਕੀ ਕਰਨਾ।
ਆਹ ਨਹੀਂ, ਨਹੀਂ, ਬਿਲਕੁਲ, ਬਿਲਕੁਲ।
ਠੀਕ ਆ ਭਾਜੀ।
ਕੰਮ ਪਹਿਲਾਂ। ਚਲੋ ਠੀਕ ਆ। ਪਰ ਉਹ ਤੁਹਾਨੂੰ ਲੱਗਦਾ ਤਾਂ ਨਹੀਂ ਜੱਸ ਵੱਲ ਵੇਖ ਕੇ ਵੀ ਪੈਸੇ ਦੇਣਗੇ, ਪਰ ਹੈ ਚੰਗੇ ਨੇ, ਨਵਦੀਪ ਨੇ ਕੀਤੀ ਹੋਣੀ ਗੱਲ ਵੀ ਅਸੀਂ ਮੁੰਡੇ ਨੂੰ ਸਕੂਲੇ ਪਾਉਣਾ ਵਾ। ਚੱਲ ਚੰਗਾ ਜੀ, ਥੋੜ੍ਹੀ ਬਹੁਤੀ ਮਦਦ ਹੋ ਗਈ ਤੇ। ਚਲੋ ਠੀਕ ਆ, ਚੰਗਾ।
ਚੰਗਾ ਪੁੱਤ, ਮੈਂ ਤਾਂ ਕਹਿੰਦੀ ਸੀ ਪੁੱਤ ਅੱਜ ਰਾਤ ਰਹਿ ਪੈਂਦੇ ਤੁਸੀਂ, ਹੈਂ? ਦੱਸ ਕਿੰਨੀ ਰੌਣਕ ਲੱਗੀ ਹੈ ਨਿੱਕੇ ਜਿਹੇ ਦੇ ਨਾਲ।
ਕੋਈ ਨਹੀਂ ਮੰਮੀ ਜੀ, ਜਾਣ ਦਿਓ, ਕੋਈ ਕੰਮ ਹੋਣਾ ਵਾ ਉਹਨਾਂ ਨੂੰ।
ਲੈ ਦੱਸ ਪੁੱਤ, ਰਾਤ ਰਹਿੰਦੇ ਤੇ ਕਿੱਡਾ ਵਧੀਆ ਲੱਗਣਾ ਸੀਗਾ, ਹੈਂ?
ਕੋਈ ਗੱਲ ਨਹੀਂ ਮਾਸੀ ਜੀ, ਫੇਰ ਆਵਾਂਗੇ।
ਫੇਰ ਛੇਤੀ ਛੇਤੀ ਆਇਓ, ਹੈਂ?
ਹਾਂਜੀ, ਕੋਈ ਗੱਲ ਨਹੀਂ।
ਚਲੋ ਠੀਕ ਆ ਪੁੱਤ। ਠੀਕ। ਇੱਕ ਤੇ ਖਲਾਰਾ ਇੰਨਾ ਪੈ ਜਾਂਦਾ ਵਾ ਨਾ, ਜੱਸ ਨੂੰ ਤੇ ਕਿਤੇ ਇੰਨਾ ਨੀਗਾ ਵੀ ਮੈਂ ਹੁਣ ਮਗਰੋਂ ਸਫਾਈ ਕਰਦਾਂ ਥੋੜ੍ਹੀ ਬਹੁਤੀ। ਚੁੱਪ ਕਰਕੇ ਆਪਣੇ ਅੰਦਰ ਜਾ ਕੇ।
ਉਹ ਕੀ ਗੱਲ ਜੀਵਨ, ਚਲ ਗਏ ਪ੍ਰਾਹੁਣੇ?
ਹਾਂਜੀ, ਚਲ ਗਏ ਜੀ।
ਹੈਂ?
ਚਲ ਗਏ। ਆ ਜਾਓ।
ਕਦੋਂ ਦੇ ਗਏ ਹੋ?
ਆ ਹੁਣੇ ਤੁਰ ਕੇ ਆਈ ਹਾਂ ਜੇ।
ਅੱਛਾ, ਅੱਛਾ, ਅੱਛਾ।
ਆਹੋ।
ਖਵਾ ਲਿਆ ਰੋਟੀ ਪਾਣੀ ਉਹਨਾਂ ਨੂੰ?
ਰੋਟੀ ਪਾਣੀ ਤੇ ਖਵਾ ਲਿਆ ਵਾ।
ਅੱਛਾ।
ਆਹੋ, ਪਰ ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਈ।
ਹੈਂ?
ਜੇ ਮੈਂ ਜ਼ੋਰ ਲਾਉਣ ਡਈ ਸੀਗੀ ਨਵ ਨੂੰ ਵੀ ਚੱਲ ਤੂੰ ਰਹਿ ਇੱਥੇ, ਹੈਂ?
ਆਹੋ।
ਤੇ ਜੱਸ ਫਟਾਫਟ ਕਹਿੰਦੀ, "ਨਹੀਂ ਨਹੀਂ, ਕੋਈ ਗੱਲ ਨਹੀਂ, ਉਹਨਾਂ ਨੂੰ ਕੰਮ ਹੋਣਾ ਕੋਈ।" ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿੱਦਾਂ ਦੀ ਭੈਣ ਵਾ ਇਹ। ਇਹਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਮੇਰੀ ਭੈਣ ਵਾ, ਚੱਲ ਜੇ ਉਹ ਮਾੜੇ ਆ ਤੇ ਫਿਰ ਕੀ ਆ? ਏਦਾਂ ਥੋੜ੍ਹੀ ਕਰਨਾ ਚਾਹੀਦਾ ਵਾ।
ਉਹ ਮੇਰੀ ਗੱਲ ਸੁਣ ਲਾ, ਤੂੰ ਆਪਣੇ ਘਰ ਨਾ ਕਲੇਸ਼ ਪਾ ਲਈਂ। ਉਹ ਦੋਵਾਂ ਭੈਣਾਂ ਭੈਣਾਂ ਦੀ ਗੱਲ ਆ, ਉਹਨੂੰ ਰਾਤ ਰੱਖੇ ਨਾ ਰੱਖੇ, ਤੂੰ ਇਹਨਾਂ ਦੀ ਗੱਲ 'ਚ ਨਾ ਕੋਈ।
ਚੱਲ ਮੈਂ ਕਰਨ ਨੂੰ ਕੋਣਾ, ਪਰ ਦੁੱਖ ਜਿਹਾ ਹੁੰਦਾ ਇਸ ਚੀਜ਼ ਦਾ।
ਆਹੋ, ਤੇ ਕੋਈ ਗੱਲ ਨਹੀਂ ਗੀ, ਠੀਕ ਆ, ਤੂੰ ਨਾ ਮੇਰੇ ਕੋਲ ਲੜਾਈ ਆਪਣੇ ਗਲ ਪਾ ਲਈਂ।
ਨਹੀਂ ਨਹੀਂ, ਮੈਂ ਕਿਉਂ ਲੜਾਈ ਪਾਉਣੀ ਆ?
ਉਹ ਚੱਲ ਜਿਸ ਤਰ੍ਹਾਂ ਮਰਜ਼ੀ ਆ ਨਾ, ਤੂੰ ਆਪਣੇ ਘਰ ਲੜਾਈ ਨਾ ਪਾ ਲਈਂ, ਠੀਕ ਆ? ਚੱਲ ਬਾਕੀ ਗੱਲਾਂ ਛੱਡ, ਤੇ ਪਰਮ ਕਿੱਥੇ ਆ?
ਪਤਾ ਨਹੀਂ, ਕਹਿੰਦਾ ਸੀ ਕੰਮ ਆ ਮੈਨੂੰ ਕਿਤੇ, ਉੱਥੇ ਗਿਆ ਵਾ।
ਅੱਛਾ, ਅੱਛਾ, ਅੱਛਾ।
ਆਹੋ, ਕੋਈ ਨਹੀਂ, ਉਡੀਕ ਲੈਨੀ ਜਰਾ ਕੁ, ਫਿਰ ਫੋਨ ਕਰਕੇ ਪੁੱਛ ਲੈਨੀ ਆ।
ਚੱਲ ਵੇਖ ਲਓ ਜਿਸ ਤਰ੍ਹਾਂ ਕਰਨੀ ਆ। ਮੈਂ ਕਿਹਾ ਲੱਭਾ ਨਹੀਂ ਉਦੋਂ ਦਾ।
ਆਹੋ, ਬਾਹਰ ਹੀ ਚਲ ਗਿਆ ਵਾ ਕਿਤੇ, ਦੱਸ ਕੇ ਨਹੀਂ ਗਿਆ ਵੀ ਕਿਹੜੇ ਕੰਮ ਗਿਆ ਵਾ, ਹੈਂ।
ਪ੍ਰਾਹੁਣੇ ਤਾਂ ਖੁਸ਼ ਹੀ ਗਏ ਸੀ ਨਾ?
ਪ੍ਰਾਹੁਣੇ ਵਿਚਾਰੇ ਖੁਸ਼ ਹੀ ਗੇ।
ਆਹੋ।
ਆਹੋ, ਚੱਲ ਮੈਂ ਵੇਖਾਂ ਕੋਈ ਕੰਮ ਧੰਦਾ।
ਚੱਲ ਵੇਖ ਲੈ, ਵੇਖ ਲੈ।
ਮੰਮੀ, ਚਲ ਗਏ ਪ੍ਰਾਹੁਣੇ?
ਆਹੋ ਪੁੱਤ, ਚਲ ਗਏ ਆ। ਤੂੰ ਕਿੱਥੇ ਚਲ ਗਿਆ ਸੀ?
ਉਹ ਮੈਂ ਤੇ ਮਾੜਾ ਜਿਹਾ ਗੋਪੀ ਨਾਲ ਚਲ ਗਿਆ।
ਅੱਛਾ।
ਉਹ ਮੈਨੂੰ ਫੋਨ ਕੀਤਾ ਸੀ, ਕਹਿੰਦਾ ਮੰਮੀ ਡੈਡੀ ਨੂੰ ਲੈ ਕੇ ਆਉਣਾ ਅੱਡੇ ਤੇ ਜਾ ਕੇ।
ਅੱਛਾ।
ਤੇ ਤੂੰ ਆ ਜਾ ਮਾੜਾ ਜਿਹਾ ਗੱਡੀ ਲੈ ਕੇ। ਤੇ ਮੈਂ ਉੱਧਰ ਚਲ ਗਿਆ।
ਕੋਈ ਨਹੀਂ, ਫਿਰ ਕੀ ਆ।
ਆਹੋ, ਤੇ ਮਾੜੀ ਗੱਲ ਸੁਣੋ ਹਾਂ, ਆਓ।
ਚਲ ਆ।
ਕਿਹੜੀ ਗੱਲ ਆ ਪੁੱਤ?
ਉਹ ਗੱਲ ਮੰਮੀ ਦੱਸਦਾ ਤੁਹਾਨੂੰ। ਤੇ ਚੱਲ ਗਏ ਪ੍ਰਾਹੁਣੇ ਫਿਰ?
ਆਹੋ, ਪ੍ਰਾਹੁਣੇ ਚੱਲ ਗਏ ਆ, ਤੈਨੂੰ ਉਡੀਕਦੇ ਸੀਗੇ ਤੇ ਮੈਂ ਕਿਹਾ ਵੀ ਕੋਈ ਕੰਮ ਕੁਮ ਲੱਗਦਾ ਵਾਹਵਾ ਪੈ ਗਿਆ, ਤਾਂ ਕਰਕੇ ਆਇਆ ਨੀ ਗਾ, ਨਹੀਂ ਤੇ ਆ ਜਾਣਾ ਸੀ ਉਹਨੇ।
ਟਾਈਮ ਤੇ ਲੱਗ ਹੀ ਜਾਂਦਾ ਮੰਮੀ।
ਹਾਂ।
ਤੇ ਮੈਂ ਤੁਹਾਨੂੰ ਕਹਿਣਾ ਸੀ ਕਿ ਉਹ ਰੋਟੀ ਖਾ ਗਏ ਕਿ ਨਹੀਂ?
ਨਹੀਂ, ਰੋਟੀ ਖਵਾਤੀ ਸੀਗੀ।
ਤੇ ਤੁਸੀਂ ਰਾਤ ਨੂੰ ਕਹਿਣਾ ਸੀ ਉਹਨਾਂ ਨੂੰ।
ਪੁੱਤ, ਮੈਂ ਤਾਂ ਬਥੇਰਾ ਜ਼ੋਰ ਲਾਇਆ ਸੀ ਤੇ ਕਾਹੜੀ ਜੱਸ ਵਾ, ਇਹਦੀ ਸੁਣ ਲਾ। ਮੈਂ ਕਹਿਣ ਡਈ ਆ ਨਵ ਨੂੰ ਵੀ ਅੱਜ ਰਾਤ ਰੁਕ ਜਾਓ ਤੁਸੀਂ, ਤੇ ਇਹ ਕਹਿੰਦੀ ਨਹੀਂ ਨਹੀਂ, ਉਹਨਾਂ ਨੂੰ ਕੰਮ ਹੋਣਾ ਘਰ ਕੋਈ, ਰਹਿਣ ਦਿਓ ਉਹਨਾਂ ਨੂੰ। ਦੱਸ, ਏਦਾਂ ਦੀਆਂ ਭਲਾ ਭੈਣਾਂ ਹੁੰਦੀਆਂ ਵਾ? ਭੈਣਾਂ ਨੂੰ ਚਾਅ ਹੁੰਦਾ ਵਾ ਭੈਣਾਂ ਦਾ ਕਹਿਰਾਂ ਦਾ ਵੀ ਰਾਤ ਰਵਾਂਗੇ, ਕਿਤੇ ਗੱਪਾਂ ਸ਼ੱਪਾਂ ਮਾਰਾਂਗੇ, ਹੈਂ? ਪਤਾ ਨਹੀਂ ਕਿੱਦਾਂ ਦੀ ਭੈਣ ਵਾ ਇਹ।
ਮੈਨੂੰ ਤੇ ਇਹਦਾ ਹਿਸਾਬ ਨਹੀਂ ਪਤਾ ਲੱਗਦਾ।
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ।
ਨਾਲੇ ਨਾ ਇਸੇ ਕਰਕੇ ਤੇ ਮੈਂ ਤੁਹਾਨੂੰ ਆਵਾਜ਼ ਮਾਰੀ ਆ ਕਿ ਤੁਹਾਡੀ ਮੈਂ ਗੱਲ ਦੱਸਦਾ ਇਹਨੂੰ ਕੋਈ।
ਹਾਂ।
ਤੇ ਗੱਲ ਹੁਣ ਏਦਾਂ ਵਾ ਕਿ ਮੈਂ ਪਿੰਦਰ ਨੂੰ ਨਾ 10,000 ਰੁਪਈਆ ਦੇ ਦਿੱਤਾ ਪਰਦੇ ਨਾਲ। ਇਸੇ ਕਰਕੇ ਤੇ ਮੰਮੀ ਤੁਹਾਨੂੰ ਆਵਾਜ਼ ਮਾਰੀ ਆ ਕਿ ਬਹੁਤ ਤੁਹਾਨੂੰ ਗੱਲ ਦੱਸਦਾ। ਮੈਂ ਪਿੰਦਰ ਨੂੰ ਨਾ ਪਰਦੇ ਦੇ ਨਾਲ 10,000 ਰੁਪਈਆ ਫੜਾਤਾ ਵਾ।
ਚੱਲ ਆਹ ਵਧੀਆ ਕੀਤਾ ਈ ਪੁੱਤ। ਪਤਾ ਕੀ ਗੱਲ ਵਾ, ਉਹ ਲੱਗਦੀ ਉਹਨਾਂ ਦੀ ਕੋਈ ਮਜਬੂਰੀ ਸੀ ਵਿਚਾਰਿਆਂ ਦੀ, ਹਨਾ? ਤੇ ਕਿੰਨੇ ਟਾਈਮ ਬਾਅਦ ਆਏ ਆ ਤੇ ਚਿਹਰੇ ਵੀ ਉਤਰੇ ਉਤਰੇ ਸੀ ਉਹਨਾਂ ਦੇ। ਤੇ ਮੈਂ ਵੀ ਵਿੱਚੋਂ ਨਾ ਕਹਿਣਾ ਚਾਹੁੰਦੀ ਸੀ ਤੈਨੂੰ, ਪਰ ਮੈਂ ਕਹਿ ਨਹੀਂ ਸਕੀ ਵੀ ਪਤਾ ਨਹੀਂ ਹੁਣ ਜੱਸ ਇਤਰਾਜ਼ ਕਰੇ ਇਹ ਗੱਲ ਦਾ। ਉਹ ਤੋਂ ਪਰਦੇ ਦਿੱਤੇ ਆ ਨਾ?
ਦਿੱਤੇ ਤੇ ਉਹਦੇ ਤੋਂ ਪਰਦੇ ਨਾਲ ਹੀ ਆ, ਪਰ ਤੁਸੀਂ ਨਾ ਦੱਸਿਓ ਉਹਨੂੰ ਕੁਛ ਵੀ।
ਹਾਏ ਹਾਏ, ਮੇਰਾ ਦਿਮਾਗ ਖਰਾਬ, ਮੈਂ ਦੱਸੂਗੀ ਉਹਨੂੰ?
ਹਨਾ?
ਉਹ ਤੇ ਮੂੰਹ ਦੇ ਉੱਤੇ ਕਹੀ ਜਾਂਦੀ ਆ ਵੀ ਨਹੀਂ ਆਇਆ ਤੇ ਨਹੀਂ ਆ ਜਾਊਂਗਾ, ਤਾਂ ਉਹਨੂੰ ਦੱਸ ਕੇ ਘਰ ਚ ਲੜਾਈ ਪਾਉਣੀ ਆ।
ਆਹੋ, ਨਹੀਂ, ਏਦਾਂ ਚੰਗਾ ਨਹੀਂ ਲੱਗਦਾ। ਚਲੋ ਕੀ ਹੋ ਗਿਆ, ਗਰੀਬ ਆ ਉਹ ਤੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ ਪੁੱਤ ਇਸ ਗੱਲ ਨਾਲ, ਫਿਰ ਕੀ ਹੋ ਗਿਆ?
ਫੜਦਾ ਤਾਂ ਨਹੀਂ ਹੈਗਾ, ਪਰ ਮੈਂ ਕਿਹਾ ਕੋਈ ਗੱਲ ਨਹੀਂ, ਰੱਖ ਲਓ ਤੁਸੀਂ ਪੈਸੇ।
ਚੱਲ ਕੋਈ ਗੱਲ ਨਹੀਂ।
ਅੱਛਾ, ਬੜੇ ਤੁਸੀਂ ਚਲਾਕ ਦੋਵੇਂ ਮਾਂ ਪੁੱਤ। ਤੁਸੀਂ ਮੇਰੇ ਰਿਸ਼ਤੇਦਾਰਾਂ ਨੂੰ ਮੇਰੇ ਤੋਂ ਬਿਨਾਂ ਪੁੱਛੇ ਪੈਸੇ ਦੇਣ ਡਏ ਆ। ਮੈਨੂੰ ਪੁੱਛ ਤਾਂ ਲੈਂਦੇ ਤੁਸੀਂ ਉਹਨਾਂ ਨੂੰ ਦੇਣੇ ਆ ਕਿ ਨਹੀਂ ਦੇਣੇ।
ਲੈ ਪੁੱਤ।
ਏਦਾਂ ਤੇ ਮੇਰੀ ਕੋਈ ਇੱਜ਼ਤ ਹੀ ਨਹੀਂ ਰਹੀ ਉਹਨਾਂ ਦੇ ਸਾਹਮਣੇ ਫਿਰ।
ਮੇਰੀ ਗੱਲ ਸੁਣ ਪੁੱਤ, ਫਿਰ ਕੀ ਹੋ ਗਿਆ? ਨਿੱਕਾ ਜਿਹਾ ਬੱਚਾ ਉਹਨਾਂ ਦਾ, ਹੈਂ? ਮੈਨੂੰ ਤੇ ਤਰਸ ਆਉਂਦਾ ਉਹਨਾਂ ਤੇ। ਤਾਂ ਕੀ ਆ, ਤੂੰ ਭੈਣ ਵਾ, ਜੇ ਦੇ ਹੀ ਦਿੱਤੇ ਇਹਨੇ ਤੇ ਫਿਰ ਕੀ ਹੋ ਗਿਆ?
ਮੰਮੀ, ਇਹ ਤਰਸ ਕਰਨ ਦੇ ਯੋਗ ਨਹੀਂ ਹੈਗੇ। ਉਹਨਾਂ ਦੇ ਤੇ ਤਾਂ ਮੂੰਹ ਪੈ ਜਾਣਾ ਕਿ ਪੈਸੇ ਲਈ ਜਾਣ, ਪੈਸੇ ਲਈ ਜਾਣ। ਅੱਜ ਇਹਨਾਂ ਨੇ ਦੇ ਦਿੱਤੇ ਆ, ਕੱਲ੍ਹ ਨੂੰ ਤੁਹਾਨੂੰ ਪੁੱਛ ਕੇ ਲੈ ਜਾਣਗੇ ਤੁਹਾਡੇ ਕੋਲੋਂ ਪੈਸੇ। ਮੇਰਾ ਤਾਂ ਕੋਈ ਮਤਲਬ ਹੀ ਨਹੀਂ ਨਾ ਰਿਹਾ ਵਿੱਚ, ਫਿਰ ਮੇਰੀ ਕਾਹਦੀ ਭੈਣ ਹੋਈ ਉਹ? ਏਦਾਂ ਤਾਂ ਉਹਨਾਂ ਦਾ ਮੂੰਹ ਪੈ ਜਾਣਾ ਵਾ, ਮੈਨੂੰ ਤਾਂ ਪੁੱਛਿਆ ਨਹੀਂ ਕਰਨਗੇ, ਤੁਹਾਡੇ ਕੋਲ ਆਉਣਗੇ, ਤੁਹਾਡੇ ਕੋਲੋਂ ਪੈਸੇ ਲੈ ਕੇ ਤੇ ਚਲ ਜਾਇਆ ਕਰਨਗੇ ਉਹ।
ਵੇਖ ਪਰਮ, ਇਹ ਸ਼ਦੈਣ ਨਹੀਂ ਹੋ ਗਈ? ਇਹਨੂੰ ਇੰਨੀ ਸਮਝ ਨਹੀਂ ਆਉਂਦੀ ਵੀ ਹੈ ਤੇ ਮੇਰੀ ਭੈਣ ਵਾ ਨਾ। ਦੱਸ, ਅਸੀਂ ਵੀ ਤਾਂ ਕੁਛ ਲੱਗਦੇ ਹੀ ਆ ਪੁੱਤ ਉਹਦੇ। ਜੇ ਸਾਡੇ ਕੋਲ ਰਹਿ ਜੂਗੀ ਤੇ ਫਿਰ ਕੀ ਆ? ਉਹ ਕਿਹੜੀ ਕੋਈ ਓਪਰੀ ਆ?
ਜੱਸ, ਮੇਰੀ ਗੱਲ ਸੁਣ, ਅਸੀਂ ਮਜਬੂਰੀ ਕਰਕੇ ਦਿੱਤੇ ਆ, ਉਹਨਾਂ ਨੇ ਬੱਚੇ ਦੀ ਐਡਮਿਸ਼ਨ ਕਰਾਉਣੀ ਸੀ, ਤਾਂ ਦਿੱਤੇ ਆ ਉਹਨੂੰ ਪੈਸੇ ਮੈਂ।
ਅੱਜ ਐਡਮਿਸ਼ਨ ਨੂੰ ਲੈ ਲਿਆ, ਕੱਲ੍ਹ ਨੂੰ ਕਿਸੇ ਹੋਰ ਕੰਮ ਲਈ ਮੰਗੀ ਜਾਣਗੇ। ਏਦਾਂ ਤਾਂ ਉਹਨਾਂ ਨੂੰ ਲੁਟਾਉਂਦੇ ਰਵਾਂਗੇ ਪੈਸੇ।
ਸਾਡੇ ਲਈ ਨਾ 10,000 ਰੁਪਈਆ ਕੋਈ ਚੀਜ਼ ਨਹੀਂ ਹੈਗੀ, ਰਿਸ਼ਤੇਦਾਰੀ ਵੇਖੀ ਦੀ ਹੁੰਦੀ ਆ ਕਿਹੜੀ ਆ। ਸਮਝ ਆਈ ਗੱਲ ਤੈਨੂੰ?
ਹੱਦ ਹੋ ਗਈ ਤੁਹਾਡੇ ਵਾਲੀ। ਤੁਸੀਂ ਤਾਂ ਮੈਨੂੰ ਪੁੱਛ ਤਾਂ ਲੈਂਦੇ ਇੱਕ ਵਾਰੀ ਕਿ ਦੇਣੇ ਆ ਕਿ ਨਹੀਂ ਦੇਣੇ, ਮੈਂ ਆਪੇ ਤੁਹਾਨੂੰ ਦੱਸ ਦਿੰਦੀ ਹਾਂ ਕਿ ਦੇਣੇ ਆ ਜਾਂ ਨਹੀਂ। ਤੁਸੀਂ ਤਾਂ ਬਿਨਾਂ ਪੁੱਛੇ ਉਹਨਾਂ ਨੂੰ ਦੇ ਦਿੱਤੇ ਪੈਸੇ।
ਵੇਖ ਪੁੱਤ, ਠੰਡੇ ਦਿਮਾਗ ਨਾਲ ਬਹਿ ਕੇ ਸੋਚੀਂ, ਕੁਛ ਗਲਤ ਨਹੀਂ ਕੀਤਾ ਪਰਮ ਨੇ। ਜੋ ਕੁਛ ਕੀਤਾ ਨਾ ਬਿਲਕੁਲ ਸਹੀ ਕੀਤਾ ਵਾ, ਐਵੇਂ ਨਹੀਂ ਗੱਲਾਂ ਕਰੀ ਦੀਆਂ ਹੋਈਦੀਆਂ।
ਸਹੀ ਕੀਤਾ? ਸਹੀ ਨਹੀਂ ਕੁਛ ਵੀ ਕੀਤਾ ਤੁਸੀਂ। ਇੱਕ ਤਾਂ ਉਹ ਵੀ ਏਡੀ ਚਲਾਕ ਆ, ਬਿਨਾਂ ਪੁੱਛੇ ਤੇ ਲੈ ਗਈ ਪੈਸੇ, ਤੇ ਮੈਨੂੰ ਦੱਸ ਤੇ ਦਿੰਦੀ ਕਿ ਪਰ ਮੈਂ ਦੇ ਦਿੱਤੇ ਆ।
ਉਹਦੀ ਕੋਈ ਚਲਾਕੀ ਨਹੀਂ ਆ, ਠੀਕ ਆ ਨਾ? ਉਹਨੇ ਵਿਚਾਰੇ ਨੇ ਆਪੇ ਸੋਚਿਆ ਵੀ ਚੱਲ ਛੋਟਾ ਜਿਹਾ ਬੱਚਾ ਉਹਨਾਂ ਦਾ, ਤੇ ਜੇ ਉਹਦੀ ਐਡਮਿਸ਼ਨ ਹੋ ਜੂ ਟਾਈਮ ਨਾਲ ਤੇ ਚੱਲ ਭਲਾ ਹੋ ਜੂਗਾ ਉਹਨਾਂ ਦਾ। ਇਹਦੇ ਵਿੱਚ ਕਿਹੜੀ ਗੱਲ ਆ, ਦੱਸ?
ਮੰਮੀ, ਤੁਸੀਂ ਉਹਨਾਂ ਦੇ ਬੱਚੇ ਦੇ ਉੱਤੇ ਇੰਨਾ ਤਰਸ ਨਾ ਖਾਓ। ਉਹਨਾਂ ਨੇ ਆਪਣਾ ਬੱਚਾ ਆਪਣੇ ਆਪ ਹੀ ਪਾਲ ਲੈਣਾ ਵਾ, ਭਾਵੇਂ ਗਰੀਬੀ 'ਚ ਪਾਲਣ, ਭਾਵੇਂ ਅਮੀਰੀ 'ਚ। ਤੇ ਸਾਨੂੰ ਨਹੀਂ ਕੋਈ ਲੈਣਾ ਦੇਣਾ ਹੈਗਾ, ਅਸੀਂ ਨਹੀਂ ਦੇਣੇ ਉਹਨਾਂ ਨੂੰ ਪੈਸੇ।
ਆ ਵੇਖ ਲੈ, ਕਿੱਦਾਂ ਦੀ ਭੈਣ ਵਾ ਇਹ, ਕਲਯੁਗ ਨਹੀਂ ਆ ਗਿਆ, ਹੈਂ?
ਕਲਯੁਗ ਹੀ ਆ।
ਨਹੀਂ ਤੇ ਭੈਣਾਂ ਵੇਖ ਕਿੰਨੀਆਂ ਖੁਸ਼ ਹੁੰਦੀਆਂ ਵਾ ਵੀ ਮੇਰਾ ਘਰ ਵਾਲਾ ਇੰਨਾ ਚੰਗਾ ਵਾ, ਹੈਂ? ਤੇ ਇਹਦਾ ਹਾਲ ਵੇਖ ਲਓ।
ਪਤਾ ਨਹੀਂ ਇਹਦੇ ਨੂੰ ਕੀ ਚੱਲਦਾ ਰਹਿੰਦਾ ਦਿਮਾਗ ਦੇ ਵਿੱਚ।
ਵੇ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇਹਦੇ ਦਿਮਾਗ ਨੂੰ ਕੀ ਹੋ ਗਿਆ ਵਾ। ਸਗੋਂ ਇਹਨੂੰ ਖੁਸ਼ ਹੋਣਾ ਚਾਹੀਦਾ ਵਾ, ਮੇਰਾ ਘਰ ਵਾਲਾ ਇੰਨਾ ਚੰਗਾ ਵਾ, ਹੈਂ? ਨਾਲੇ ਡੱਕਣਾ ਹੋਵੇ ਨਾ, ਕਿਸੇ ਚੀਜ਼ ਤੋਂ ਰੋਕਣਾ ਹੋਵੇ ਜਾਂ ਵੇਖਾਂ ਚੋਰੀ ਮੈਂ, ਜਿੱਦਾਂ ਮੈਂ ਕਰਾਂ ਹਨਾ, ਮੈਂ ਸੱਸ ਵਾਂ ਤੇ ਮੈਂ ਸੱਜਦੀ ਇਹ ਕੰਮ ਕਰਦੀ। ਇਹ ਭੈਣ ਹੋ ਕੇ ਇਹੋ ਜਿਹੇ ਕੰਮ ਕਰਨ ਡਈ ਆ।
ਉਹੋ ਤੇ ਗੱਲ ਆ, ਸਮਝ ਨਹੀਂ ਆਉਂਦੀ, ਪਤਾ ਨਹੀਂ ਕਿੱਧਰ ਚੱਲਦਾ ਦਿਮਾਗ ਇਹਦਾ।
ਪੁੱਠਾ ਹੀ ਆ ਦਿਮਾਗ ਇਹਦਾ। ਮੈਨੂੰ ਤਾਂ ਅਜੇ ਤੱਕ ਸਮਝ ਨਹੀਂ ਆਈ
ਆਪ ਸੌਖੀ ਹੈ ਨਾ, ਆਪ ਇਹਨੇ ਗਰੀਬੀ ਨਹੀਂ ਵੇਖੀ, ਤਾਂ ਇਹਨੂੰ ਗੱਲਾਂ ਆਉਂਦੀਆਂ ਮੰਮੀ, ਹੋਰ ਨਹੀਂ ਗੱਲ ਕੋਈ ਵੀ। ਉਹ ਜੇ ਸਰਕਾਰੀ ਸਕੂਲੇ ਪੜ੍ਹਾਉਂਦੇ, ਜੇ ਅਸੀਂ ਉੱਥੇ ਜਾਂਦੇ, ਸਾਨੂੰ ਕੋਈ ਕੱਲ੍ਹ ਨੂੰ ਗੱਲ ਸੁਣਨ ਨੂੰ ਮਿਲਦੀ, ਪਿੰਡ ਚੋਂ ਗੱਲ ਸੁਣਨ ਨੂੰ ਮਿਲਦੀ, ਕੀ ਕਰਦੇ ਅਸੀਂ ਵੀ?
ਨਹੀਂ, ਗਲਤ ਗੱਲ ਵਾ। ਹਨਾ ਜੀ? ਮੈਂ ਇਹਦੇ ਹੱਕ ਵਿੱਚ ਬਿਲਕੁਲ ਨਹੀਂ ਹੈਗੀ। ਆਹੋ। ਠੀਕ ਆ ਨਾ, ਹੁਣ ਤੇਰੇ ਨਾਲ ਗੱਲ ਕਰੂਗੀ ਨਾ ਤੇ ਚੰਗੀ ਤਰ੍ਹਾਂ ਸਮਝਾ ਦੀਂ ਇਹਨੂੰ।
ਹੁਣ ਲੜਾਈ ਤੇ ਇਹਨੇ ਪਾਉਣੀ ਆ ਘਰ।
ਕੋਈ ਗੱਲ ਨਹੀਂ, ਕਰ ਲਈਂ ਆਪੇ ਗੱਲ ਹੁਣ ਜਾ ਕੇ।
ਤੁਸੀਂ ਨਾ ਹੁਣ ਟੈਨਸ਼ਨ ਲਿਓ ਕੋਈ ਵੀ।
ਕੋਈ ਨਹੀਂ, ਮੈਂ ਕਾਹਦੀ ਟੈਨਸ਼ਨ ਲੈਣੀ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇੰਨਾ ਦਿਮਾਗ ਖਰਾਬ ਹੈ ਕੁੜੀ ਦਾ, ਇਹਨੂੰ ਇੰਨੀ ਅਕਲ ਨਹੀਂ ਵੀ ਮੇਰੀ ਭੈਣ ਵਾ ਸਕੀ ਉਹ।
ਆਏ ਨਹੀਂ ਅਜੇ ਪਿੰਦਰ ਹੋਣੀ?
ਅਜੇ ਤਾਂ ਨਹੀਂ ਆਏ, ਸਗੋਂ ਮੈਂ ਉਡੀਕਣ ਡਈ ਆਂ, ਪਤਾ ਨਹੀਂ ਕਿਉਂ ਇੰਨਾ ਚਿਰ ਲਾਏ ਨੇ।
ਚੱਲ ਆ ਜਾਣਗੇ ਫਿਰ, ਮੈਂ ਤਾਂ ਪੱਠੇ ਪੁੱਠੇ ਵੱਢ ਕੇ ਪਾ ਆਇਆ ਉਧਰ ਹਵੇਲੀ ਡੰਗਰਾਂ ਨੂੰ।
ਚੰਗਾ ਕੀਤਾ। ਮੈਂ ਤਾਂ ਆਪ ਕੰਮ ਕਰ ਕਰ ਥੱਕ ਗਈ ਆਂ। ਉਹਦਾ ਮੈਨੂੰ ਇਹ ਆਸਰਾ ਵਾ ਵੀ ਚੱਲ ਸਾਰਾ ਕਰ ਲੈਂਦੀ ਕੰਮ ਦੀ ਤੇ ਰੀਸ ਹੀ ਨਹੀਂ।
ਕੰਮ ਤਾਂ ਵਿਚਾਰੀ ਬਥੇਰਾ ਕਰਦੀ ਆ। ਇਹ ਆਪੇ ਵਿਚਾਰੀ ਰੁਲ ਈ ਗਈ ਆ ਇੱਥੇ ਸਾਡੇ ਘਰ ਆਣ ਕੇ ਨਾ ਗਰੀਬੀ 'ਚ।
ਚਲੋ ਜੋ ਉਹਦੇ ਕਰਮਾਂ 'ਚ, ਜੋ ਸਾਡੇ ਕਰਮਾਂ 'ਚ।
ਪਤਾ ਨਹੀਂ ਹੁਣ ਉਹਨਾਂ ਦੀ ਕੋਈ ਮਦਦ ਵੀ ਹੁੰਦੀ ਕਿ ਨਹੀਂ ਉੱਥੋਂ।
ਹੋ ਸਕਦਾ ਕਰਨ ਹੀ, ਏਡੀ ਵੀ ਨਹੀਂ ਗੱਲ।
ਚੱਲ ਰਲ ਮਿਲ ਕੇ ਇੱਕ ਵਾਰੀ ਮੁੰਡਾ ਦਾਖਲ ਹੋ ਜੇ ਤੇ ਮੁੜ ਕੇ ਹੌਲੀ ਹੌਲੀ ਤੁਰਿਆ ਰਹੂਗਾ ਕੰਮ।
ਜੇ ਉਹਨਾਂ ਨੇ ਹਾਂ ਕੀਤੀ ਆ ਤੇ ਤਾਂ ਹੀ ਰੁਕੇ ਹੋਣੇ ਆ, ਜੇ ਨਹੀਂ ਹੁੰਦੀ ਉਹਨੇ ਆ ਜਾਣਾ ਸੀ, ਉਹਨੇ ਕਿੱਥੇ ਟਿਕਣਾ ਸੀ।
ਚੱਲ ਲੱਗ ਜੂ ਪਤਾ, ਕਰ ਲੈ ਫਿਰ ਤੂੰ ਕੰਮ ਤੇ ਮੈਂ ਜਰਾ ਕੁ ਨਾ ਥੱਕ ਗਿਆ ਥੋੜਾ, ਲੇਟਾ ਮਾਰ ਲਾਂ।
ਮਾਰ ਲਾ, ਮੈਂ ਵਿਹਲਾ ਹੋ ਜਾਂਦੀ ਹਾਂ।
ਓ ਵਾਹਿਗੁਰੂ, ਤੇਰਾ ਆਸਰਾ ਈ ਮਹਾਰਾਜ।
ਆ ਗਏ ਪੁੱਤ?
ਹਾਂਜੀ ਮੰਮੀ, ਆ ਗਏ।
ਚੱਲ ਵਧੀਆ ਆਇਆ, ਤੁਸੀਂ ਤੇ ਮੈਂ ਟਾਈਮ ਬੜਾ ਲਾਏ ਜੀ।
ਟਾਈਮ ਬਸ ਫਿਰ ਇਦਾਂ ਤੁਹਾਨੂੰ ਪਤਾ ਜਦੋਂ ਕਿਤੇ ਜਾਈਏ।
ਤੇ ਠੀਕ ਹੈ ਜੀ ਮਾਸੀ?
ਹਾਂ ਠੀਕ ਨੇ, ਵਧੀਆ।
ਖੁਸ਼ ਹੋਈ ਹੋਣੀ ਮੇਰੇ ਪੁੱਤ ਵੱਲ ਵੇਖ ਕੇ, ਹੈਂ?
ਖੁਸ਼ ਤੇ ਬੜੀ ਹੋਈ ਸੀ।
ਹੈਂ? ਤੇ ਮੈਨੂੰ ਇਹ ਦੱਸ ਵੀ ਜਿਹੜੇ ਕੰਮ ਗਿਆ ਕੋਈ ਆਈ ਵੱਲ ਚ?
ਹਾਂਜੀ ਮੰਮੀ।
ਚੱਲ ਪੁੱਤ, ਇਹੋ ਹੀ ਤੇ ਆਂਦੇ ਆ।
10,000 ਰੁਪਇਆ ਦੇਤਾ ਉਹਨਾਂ ਨੇ।
ਅੱਛਾ, 10,000?
ਹੂੰ।
ਮੈਂ ਨਹੀਂ ਫੇਰ ਵੀ ਚੰਗੇ ਹੀ ਹੋ, ਨਹੀਂ ਤੇ ਕੋਈ ਉਹੋ ਜਿਹੇ ਹੋਣ ਤਾਂ ਰੁਪਈਆ ਨਾ ਦੇਣ।
ਹੂੰ।
ਹੈਂ, ਮੈਂ ਨਹੀਂ ਵੇਖ ਕਿੰਨੇ ਚੰਗੇ, ਪੈਸੇ ਦੀ ਗੱਲ ਆ ਨਾ ਪੁੱਤ।
ਬਸ ਬਸ।
ਜੇ ਪੈਸੇ ਕੋਲ ਆ ਤਾਂ ਤਾਂ ਹੀ ਦੇਤੇ, ਜੇ ਨਾ ਹੁੰਦੇ ਤਾਂ ਸਾਡੇ ਵਰਗੇ ਕੋਈ ਮੰਗ ਲੇ ਤਾਂ ਅਸੀਂ ਕਿੱਥੋਂ ਦੇ ਦੇਣੇ?
ਬਿਲਕੁਲ। ਤੇ ਉਹ ਨਾਲੇ ਪਰਮ ਨੇ ਨਾ ਦੱਸਿਆ ਇੱਕ ਸਕੂਲ ਮੈਨੂੰ।
ਹੂੰ।
ਆਂਦਾ ਉੱਥੇ ਹੀ ਪਾਇਆ ਹੈ ਵੀ ਚੰਗਾ ਤੇ ਬਾਕੀ ਉਹਦੀ ਵਾਕਫੀ ਵੀ ਹੈਗੀ ਏ।
ਅੱਛਾ ਅੱਛਾ।
ਲੈ ਪਾਣੀ ਪੀ ਕੇ ਮੈਂ ਮੋਟਰਸਾਈਕਲ ਫੜਾ ਕੇ ਆਵਾਂ ਨਾਲੇ ਨਾਲ।
ਚੱਲ ਕੋਈ ਨਹੀਂ, ਫੜਾ ਲਿਆ ਹੈਂ।
ਨਵਦੀਪ, ਤੂੰ ਬੜਾ ਮੂੰਹ ਜਿਹਾ ਸੁੱਟਿਆ, ਕੀ ਗੱਲ ਹੋਈ ਹੁੰਦੇ?
ਪਿੰਦਰ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਨਹੀਂ ਜਾਣਾ ਆਪਾਂ ਉਹਨਾਂ ਦੇ ਘਰ। ਵੇਖ ਲਓ ਕਿੰਨੀ ਬੇਇੱਜ਼ਤੀ ਕੀਤੀ ਉਹਨੇ ਸਾਡੀ, ਮੁੰਡੇ ਨੂੰ ਵੀ ਕਿੱਦਾਂ ਟੁੱਟ ਟੁੱਟ ਕੇ ਪੈਣ ਡਈ ਸੀ। ਭਲਾ ਨਿਆਣੇ ਨੂੰ ਕੋਈ ਇਦਾਂ ਬੋਲਦਾ ਵਾ?
ਉਹ ਤਾਂ ਮੈਂ ਵੀ ਵੇਖਣਾ ਹਾਂ, ਪਰ ਚਲੋ ਕੀ ਕਰਨਾ ਵਾ।
ਹੁਣ ਵੇਖ ਲਓ, ਸਾਡੇ ਤੇ ਗਰੀਬੀ ਦੇ ਦਿਨ ਚੱਲਣ ਦੇ ਆ ਨਾ, ਤੇ ਕਿੱਦਾਂ ਉਹ ਸਾਡੇ ਮੁੰਡੇ ਨੂੰ ਗੱਲਾਂ ਕਰਨ ਦੀ ਸੀ ਤੇ ਅਸੀਂ ਗੜੀਓ ਬੋਲ ਵੀ ਨਹੀਂ ਹਾਂ ਸਕਦੇ। ਤੇ ਪਿੰਦਰ, ਮੈਂ ਤੁਹਾਨੂੰ ਕਿਹਾ ਸੀ ਨਾ ਉਹਦੇ ਕੋਲ ਪੈਸੇ ਮੰਗਣ ਦੀ ਕੋਈ ਲੋੜ ਨਹੀਂ ਹੈਗੀ। ਉਹਨੇ ਤੇ ਮੈਨੂੰ 1 ਰੁਪਈਆ ਵੀ ਨਹੀਂ ਦਿੱਤਾ ਤੇ ਵਾਧੂ ਦੀਆਂ ਮੈਨੂੰ ਗੱਲਾਂ ਸੁਣਾਈਆਂ।
ਪੈਸੇ ਨੀ ਦਿੱਤੇ? ਆਹ ਦੇ ਤੇ ਦਿੱਤੇ ਉਹਨਾਂ ਨੇ ਆਹ।
ਇਹ ਕਿਹੜੇ ਵੇਲੇ ਦਿੱਤੇ ਤੁਹਾਨੂੰ? ਉਹਨੇ ਤੇ ਮੈਨੂੰ ਬੜੀਆਂ ਗੱਲਾਂ ਸੁਣਾਈਆਂ ਸੀ। ਆਂਦੀ ਜੇ ਤੁਸੀਂ ਪੈਸੇ ਲੈਣ ਆਉਣਾ ਸੀ ਨਾ ਤੇ ਮੈਨੂੰ ਪਹਿਲਾਂ ਹੀ ਫੋਨ ਕਰ ਦਿੰਦੇ, ਮੈਂ ਤੁਹਾਨੂੰ ਫੋਨ ਤੇ ਜਵਾਬ ਦੇ ਦਿੰਦੀ, ਤੁਹਾਡਾ ਤੇਲ ਖਰਚਾ ਵੀ ਨਹੀਂ ਆਉਣਾ, ਤੁਹਾਨੂੰ ਕਿਸੇ ਤੋਂ ਚੀਜ਼ ਵੀ ਨਹੀਂ ਸੀ ਮੰਗਣ ਦੀ ਲੋੜ ਪੈਣੀ।
ਆਹ ਮੈਨੂੰ ਪਰਮ ਨੇ ਫੜਾਏ ਸੀ, ਮੈਂ ਕਿਹਾ ਤੂੰ ਗੱਲ ਕੀਤੀ ਹੋਣੀ ਤੇ ਤਾਂ ਉਹਨਾਂ ਫੜਾਏ ਨੇ।
ਨਹੀਂ, ਮੈਂ ਸਗੋਂ ਉਹਦੇ ਨਾਲ ਹੀ ਗੱਲ ਕੀਤੀ ਸੀ ਤੇ ਉਹ ਤੇ ਆਂਦੀ ਸੀ ਸਾਡੇ ਤੋਂ ਕੋਈ ਪੈਸਾ ਹੈ ਹੀ ਨਹੀਂ ਹੈ।
ਪਰ ਦੂਜੇ ਜੀ ਜਿਹੜੇ ਉਹ ਚੰਗੇ ਆ।
ਸਹੀ ਗੱਲ ਆ ਪਿੰਦਰ, ਇਹ ਮੇਰੀ ਭੈਣ ਹੋ ਕੇ ਨਾ ਤੇ ਮੇਰੇ ਤੋਂ ਨੱਕ ਮੂੰਹ ਵੱਟਦੀ ਸੀ ਤੇ ਉਹ ਵੇਖ ਲਓ ਕਿੰਨੇ ਖੁਸ਼ ਸੀ। ਜਦੋਂ ਆਪਾਂ ਆਉਣ ਲੱਗੇ ਹਾਂ ਤੇ ਮਾਸੀ ਜੀ ਕਹਿੰਦੇ ਸੀ ਤੁਸੀਂ ਰਹੋ। ਨਹੀਂ ਨਹੀਂ ਮੰਮੀ, ਜਾਣ ਦਿਓ ਇਹਨਾਂ ਨੂੰ, ਕੋਈ ਕੰਮ ਹੋਣਾ ਵਾ।
ਹੈ ਤਾਂ ਤੇਰੀ ਭੈਣ ਆ ਨਾ, ਪਰ ਤੇਰੇ ਤੇ ਮਾਸਾ ਨਹੀਂ ਗਈ ਵੇਖ ਲੈ। ਸਗੋਂ ਸਭ ਕੁਝ ਮਿਲ ਗਿਆ, ਤੂੰ ਖੁਸ਼ ਹੋ।
ਮੇਰੇ ਤੋਂ ਉਹਨੇ ਕਾਹਤੋਂ ਜਾਣਾ ਵਾ? ਜੇ ਮੈਂ ਵੀ ਉਹਦੇ ਵਾਂਗੂ ਅਮੀਰ ਹੁੰਦੀ ਤੇ ਉਹਨੂੰ ਖਾਣ ਪੀਣ ਨੂੰ ਦਿੰਦੀ ਤੇ ਵਾਧੂ ਪੈਸੇ ਦਿੰਦੀ ਆਈ ਗਈ ਨੂੰ, ਤੇ ਆਪੇ ਉਹਨੇ ਵੀ ਖੁਸ਼ ਹੋਣਾ ਸੀ। ਹੁਣ ਪਤਾ ਵਾ ਇਹਨੇ ਜਦੋਂ ਵੀ ਮੰਗਣਾ ਹੀ ਆ ਸਾਡੇ ਕੋਲੋਂ ਹੱਥ ਅਡਾ ਕੇ, ਇਹਨੇ ਕੀ ਦੇਣਾ ਵਾ ਸਾਨੂੰ, ਤਾਂ ਔਖੀ ਰਹਿੰਦੀ ਏ।
ਆਹੋ ਗੱਲ ਤੇ ਤੇਰੀ ਸਹੀ ਹੈ। ਪਰਮ ਉਦਾਂ ਆਂਦਾ ਸੀ ਵੀ ਜੇ ਹੋਰ ਵੀ ਲੋੜ ਹੋਏਗੀ ਨਾ ਤੇ ਤੁਸੀਂ ਸਾਨੂੰ ਦੱਸਿਓ।
ਚਲੋ ਭਾਜੀ ਫਿਰ ਵੀ ਚੰਗੇ ਨੇ।
ਆਂਦਾ ਜਿੰਨੀ ਹੋਏਗਾ ਅਸੀਂ ਮਦਦ ਕਰਾਂਗੇ।
ਪਿੰਦਰ, ਜੇ ਕਿਸੇ ਕੋਲ ਹੋਏ ਨਾ ਤਾਂ ਸਗੋਂ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ।
ਚਲੋ ਚੰਗਾ ਪੜ੍ਹ ਲਿਖ ਜਾਏਗਾ।
ਹਾਂਜੀ।
ਤੇ ਕਿਸੇ ਬੰਨੇ ਲੱਗ ਜਾਏਗਾ ਤੇ ਚਲੋ ਜੇ ਨਾ ਲੈਣਗੇ, ਕਿਸੇ ਨਾ ਕਿਸੇ ਆਨੇ ਬਹਾਨੇ ਬੰਦਾ ਹਨਾ ਦੇ ਹਟਦਾ ਏ। ਕੋਈ ਦਿਨ ਤਿਉਹਾਰ ਆਉਂਦਾ ਹੀ ਏ।
ਤੇ ਹੋਰ ਦਿਨ ਤਿਉਹਾਰ ਤੇ ਆਉਂਦੇ ਰਹਿੰਦੇ ਨੇ।
ਕੱਲ ਨੂੰ ਨਿਆਣੇ ਹੋਣੇ, ਚਲੋ ਉਹਨਾਂ ਦੇ ਵੀ ਵਿਆਹ ਸ਼ਾਦੀਆਂ ਹੋਣੇ, ਉਦੋਂ ਆਪਾਂ ਪੈਸੇ ਲਾ ਦਾਂਗੇ।
ਹਾਂਜੀ।
ਤੇ ਚੱਲ ਹਾਂ ਤੂੰ ਰੱਖ ਤੇ ਮੈਂ ਮੋਟਰਸਾਈਕਲ ਫੜਾਵਾਂ। ਮੈਂ ਵੇਖ ਕੇ ਇੱਧਰ ਨੂੰ ਆ ਗਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਆ, ਇਹਨੇ ਕਿਉਂ ਇੰਨਾ ਮੂੰਹ ਸੁੱਟਿਆ।
ਠੀਕ ਹੈ, ਤੇ ਕੱਲ ਨੂੰ ਫਿਰ ਜਾਵਾਂਗੇ ਇਹਦੇ ਸਕੂਲ ਵੀ।
ਆਹੋ ਜਾਵਾਂਗੇ, ਉਹ ਪਰਮ ਨੇ ਦੱਸਿਆ ਮੈਨੂੰ ਸਕੂਲ ਇੱਕ।
ਅੱਛਾ।
ਉੱਥੇ ਕਰਕੇ ਆਉਂਦੇ ਆ ਪਤਾ।
ਠੀਕ ਆ।
ਨਾਲੇ ਅਗਲੇ ਦੀ ਰਾਇ ਰਹਿ ਜਾਏਗੀ ਵੀ ਜਿੱਥੇ ਮੈਂ ਆਖਿਆ ਉੱਥੇ ਹੀ ਪਾਇਆ ਇਹਨਾਂ ਨੇ।
ਹਾਂਜੀ, ਚਲੋ ਕੋਈ ਗੱਲ ਨਹੀਂ, ਉੱਥੇ ਹੀ ਫਿਰ ਪਾ ਦਾਂਗੇ ਤੇ।
ਆਹੋ, ਤੇ ਚਲੋ ਆ ਗਿਆ ਮੈਂ ਬਸ।
ਹਾਂਜੀ, ਠੀਕ।
ਪਿੰਦਰ ਆ ਗਿਆ?
ਹਾਂਜੀ ਡੈਡੀ।
ਹੋਰ ਸੁਣਾ, ਠੀਕ ਠਾਕ ਆ ਰਿਸ਼ਤੇਦਾਰ?
ਹਾਂਜੀ, ਠੀਕ ਠਾਕ ਨੇ।
ਚੱਲ ਵਧੀਆ ਹੋ ਗਿਆ ਫਿਰ।
ਉਹ ਮੈਂ ਕਿਹਾ ਮੋਟਰਸਾਈਕਲ ਫੜਾਵਾਂ ਉਹਨਾਂ ਦਾ, ਚੱਲ ਅਗਲੇ ਨੂੰ ਲੋੜ ਹੁੰਦੀ ਏ।
ਅੱਛਾ, ਅੱਛਾ।
ਤੇ ਉਹਨਾਂ ਦਿੱਤੇ ਪੈਸੇ ਥੋੜ੍ਹੇ ਜਿਹੇ।
ਅੱਛਾ।
ਹਾਂਜੀ।
ਚੱਲ ਕੋਈ ਨਹੀਂ, ਫਿਰ ਏਦਾਂ ਕਰ, ਆਹ ਥੋੜ੍ਹੇ ਜਿਹੇ ਮੇਰੇ ਕੋਲ ਵੀ ਆ ਗਏ ਆ, ਰੱਖ ਲੈ।
ਚਲੋ ਕੋਈ ਗੱਲ ਨਹੀਂ, ਤੁਸੀਂ ਰੱਖੋ ਕੋਲ ਹੀ।
ਹੈਂ, ਆ ਫੜ।
ਉਹ ਨਹੀਂ, ਕੋਲ ਹੀ ਰੱਖੋ, ਦੂਜੇ ਮੈਂ ਨਵਦੀਪ ਨੂੰ ਫੜਾਏ ਜਾਂ ਉਹਨੂੰ ਫੜਾ ਖੜਿਓ, ਭਾਵੇਂ ਆਪਣੇ ਕੋਲ ਹੀ ਰੱਖੋ। ਹੁਣ ਕੱਲ ਨੂੰ ਜਾਵਾਂਗੇ ਸਕੂਲੇ, ਪਤਾ ਕਰਕੇ।
ਚੱਲ ਰਲ ਮਿਲ ਕੇ ਤੇ ਇੱਕ ਵਾਰੀ ਦਾਖਲ ਕਰਾ ਦੇ।
ਹਾਂਜੀ, ਹਾਂਜੀ।
ਕੋਈ ਨਹੀਂ, ਆ ਮੇਰੇ ਕੋਲ ਹੀ ਆ, ਹੈਂ।
ਕੋਈ ਗੱਲ ਨਹੀਂ।
ਲੈ ਲਿਓ ਮੇਰੇ ਕੋਲ ਤਾਂ ਆਪਣਾ ਕੰਮ ਕਰੋ, ਮੈਂ ਫੜਾ ਹੀ ਦੇਣਾ ਉਹਨੂੰ ਕੁੜੀ ਨੂੰ।
ਆਹ ਵੇਖ ਲਓ, ਫੜਾ ਦਿਓ, ਕੋਈ ਨਹੀਂ।
ਹਾਂ, ਚੱਲ ਦੇ ਆ ਉਹਨਾਂ ਦਾ ਮੋਟਰਸਾਈਕਲ, ਹੈਂ।
ਆ ਗਿਆ, ਆ ਗਿਆ। ਤੇ ਹਵੇਲੀ ਵੱਲ ਪੱਠੇ ਪੁੱਠੇ?
ਮੈਂ ਪੱਠੇ ਪਾ ਆਇਆ ਵੱਢ ਕੇ ਡੰਗਰਾਂ ਨੂੰ।
ਅੱਛਾ।
ਹਾਂ, ਆਹੋ।
ਚਲੋ ਠੀਕ ਆ।
ਧਾਰਾਂ ਧੂਰਾਂ ਹੁਣ ਤੂੰ ਕੱਢ ਲਈਂ ਘੜੀ ਠਹਿਰ ਕੇ।
ਕੋਈ ਨਹੀਂ। ਮੰਮੀ, ਤੁਸੀਂ ਇੱਧਰ ਕੀ ਕਰਨ ਡਏ ਹੋ?
ਆ ਮੈਂ ਆਖਣ ਡਈ ਹਾਂ ਕਿ ਚਾਹ ਬਣਾਉਣ ਲੱਗੀ ਹਾਂ ਤੇ ਮੈਂ ਕਿਹਾ ਚੱਲ ਅੱਗ ਬਾਲ ਲੈਨੀ, ਕੀ ਗੈਸ ਬਾਲਣਾ।
ਫਿਰ ਕੀ ਏ, ਜੇ ਤੁਹਾਡਾ ਇੰਨਾ ਜੀ ਕਰਨ ਡਿਆ ਤੇ ਬਾਲ ਕੇ ਤੁਸੀਂ ਚਾਹ ਬਣਾ ਲਓ ਉੱਥੇ, ਐਵੇਂ ਡਏ ਹੋ ਹੱਥ ਤੋੜਨ।
ਵੇ ਕਿਤੇ ਮੀਂਹ ਮੂੰਹ ਪੈ ਜਾਂਦਾ, ਮੁੰਡੇ ਨੇ ਵੀ ਸਕੂਲ ਜਾਇਆ ਕਰਨਾ ਵਾ, ਜੇ ਮਕਾ ਕੇ ਬਹਿ ਗਈ ਤੇ ਫਿਰ ਤੈਨੂੰ ਪਤਾ ਤੰਗੀ 'ਚ ਭਰਨਾ ਵੀ ਨਹੀਂਗਾ।
ਆਹੋ, ਗੱਲ ਤੇ ਤੁਹਾਡੀ ਸਹੀ ਏ।
ਕੋਈ ਗੱਲ ਨਹੀਂ, ਮੈਨੂੰ ਤੂੰ ਬਣਾਉਣ ਦਿਆ ਕਰ, ਇੰਨਾ ਨਾ ਮੈਨੂੰ ਕਿਹਾ ਕਰ। ਮੈਂ ਝੱਟ ਚਾਹ ਬਣਾ ਲੈਣੀ।
ਚਲੋ ਕੋਈ ਨਹੀਂ, ਬਣਾ ਲਓ ਫਿਰ।
ਵੇ ਪਿੰਦਰ, ਮੇਰੀ ਗੱਲ ਸੁਣ ਜਾ।
ਹਾਂਜੀ।
ਮੈਂ ਕਿਹਾ ਆਪਣੇ ਗਿਆ ਹਾਂ ਸਾਲੀ ਕੋਲ ਤੇ ਕਿੱਦਾਂ ਵੀ ਖੁਸ਼ ਹੋਈ ਸੀ ਵੇਖ ਕੇ ਓਦਾਂ ਵਹੁਟੀ ਦੇ ਹੁੰਦਿਆਂ ਹੁਣ ਮੈਂ ਪੁੱਛਿਆ ਨਹੀਂ। ਮੈਂ ਕਿਹਾ ਐਵੇਂ ਕਿਤੇ ਨਿੱਕੀ ਜਿਹੀ ਗੱਲ ਦਾ ਗੁੱਸਾ ਹੀ ਨਾ ਕਰ ਪਏ।
ਖੁਸ਼ ਤੇ ਮੰਮੀ ਹੋਈ ਸੀ।
ਹੈਂ?
ਉਹਨੇ ਤੁਹਾਨੂੰ ਕੀ ਦੱਸਾਂ ਵੀ ਬੇਇੱਜ਼ਤੀ ਕਰਨ ਵਾਲਾ ਕੰਮ ਕੀਤਾ।
ਹਾਏ ਹਾਏ, ਬੇਇੱਜ਼ਤੀ?
ਤੇ ਹੋਰ, ਗਰੀਬੀ ਜਿਹੜੀ ਹੈ ਨਾ, ਬੜੀ ਮਾੜੀ ਚੀਜ਼ ਹੈ। ਬੈਠੇ ਹਾਂ ਤੇ ਮੂੰਹ ਤੇ ਬੇਇੱਜ਼ਤੀ ਕਰਤੀ ਮੁੰਡੇ ਨੇ, ਉਹ ਆਪਣਾ ਪੇਪਰ ਜੇ ਫੜ ਲਏ ਤੇ।
ਅੱਛਾ।
ਉਹਨੇ ਇੰਨਾ ਨਹੀਂ ਵੇਖਿਆ ਵੀ ਲਾਗੇ ਬੈਠੇ ਖਲੋਤੇ ਨੇ, ਮੈਂ ਚੁੱਪ ਕਰ ਜਾਂ।
ਦੱਸ ਵੇਖ ਲੈ, ਸਾਡਾ ਮਾਸਾ ਕੁ ਜਿੰਨਾ ਮੁੰਡਾ ਈ, ਫਿਰ ਵੀ ਤੇਰਾ ਭਣੇਵਾਂ ਲੱਗਦਾ ਸ਼ਦੈਣੇ, ਏਦਾਂ ਤਾਂ ਨਾ ਕਰ।
ਪਰ ਬਾਕੀ ਜਿਹੜੇ ਜੀ ਨੇ ਉਹ ਚੰਗੇ ਨੇ।
ਪਰ ਭਾਈ ਸੌ ਵਾਰੀ ਬਾਕੀ ਜੀ ਚੰਗੇ ਹੋਣ, ਆਪਣਿਆਂ ਨੂੰ ਤਾਂ ਨਹੀਂ ਨਾ ਏਦਾਂ ਕਰਨਾ ਚਾਹੀਦਾ।
ਆਹੋ, ਜਦੋਂ ਗਰੀਬੀ ਹੋਵੇ ਨਾ ਤੇ ਅਮੀਰ ਨੂੰ ਹੁੰਦਾ ਵੀ ਸਾਡੇ ਕੋਲ ਆਉਣ ਹੈ ਨਾ, ਮੇਰੀ ਬੇਇੱਜ਼ਤੀ ਹੁੰਦੀ ਹੈ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਅੱਜ ਤੋਂ ਗਾਂਹ ਮੁੰਡਾ ਨਾ ਨਾਲ ਖੜਿਆ ਕਰੋ, ਆਪ ਭਾਵੇਂ ਚੱਲ ਜਾਇਆ ਕਰੋ, ਮੈਂ ਤੁਹਾਨੂੰ ਨਹੀਂ ਡੱਕਦੀ। ਤੇ ਇਹ ਗੱਲ ਹੁਣ ਨਵ ਨੂੰ ਨਾ ਦੱਸ ਦਿਓ, ਗੁੱਸਾ ਕਰੇਗੀ।
ਉਹ ਨਹੀਂ ਨਹੀਂ, ਮੈਂ ਤੱਜੇ ਤੇ ਤੁਹਾਡੇ ਨਾਲ ਇੱਥੇ ਡਿਆ ਗੱਲ ਕਰਨ, ਪਰ ਇਹ ਫੇਰ ਵੀ ਚੰਗੀ, ਅੱਗੋਂ ਕੁਝ ਨਹੀਂ ਬੋਲੀ।
ਚੱਲ ਕੋਈ ਨਹੀਂ ਪੁੱਤ, ਜਦੋਂ ਤੰਗੀ ਹੋਏ ਨਾ ਉਦੋਂ ਚੁੱਪ ਕਰਕੇ ਸਾਰਿਆਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ। ਜੋ ਵੀ ਕੋਈ ਕਹਿੰਦਾ ਨਾ ਢਿੱਡ 'ਚ ਪਾਈ ਜਾਓ, ਕਦੇ ਨਾ ਕਦੀ ਸਾਡੀ ਰੱਬ ਸੁਣੇਗਾ ਹੀ।
ਆਹੋ ਨਹੀਂ ਇਹ ਤੇ ਆ, ਪਰ ਏਦਾਂ ਦਾ ਵੀ ਨਹੀਂ ਹੋਣਾ ਚਾਹੀਦਾ ਬੰਦਾ ਵੀ ਘਰ ਗਿਆਂ ਦੀ ਬੇਇੱਜ਼ਤੀ ਕਰੇ। ਥੋੜ੍ਹਾ ਬਹੁਤਾ ਤੇ ਅਗਲੇ ਆਪ ਨੂੰ।
ਤੈਨੂੰ ਮੈਂ ਦੱਸਾਂ, ਉਹ ਓਦਾਂ ਵੀ ਕੋਈ ਕੁੜੀ ਜਿਹੜੀ ਹੈ ਨਾ, ਮੂੰਹ ਪਾਟੀ ਜਿਹੀ ਹੈ, ਝੱਟ ਗੱਲ ਕਰ ਦਿੰਦੀ, ਸੋਚ ਸਮਝ ਕੇ ਨਹੀਂ ਗੱਲ ਕਰਦੀ ਹੈਗੀ।
ਚਲੋ ਕੋਈ ਗੱਲ ਨਹੀਂ।
ਚੱਲ ਠੀਕ ਹੈ, ਚੱਲ ਤੂੰ ਹੈਂ, ਮੈਂ ਆਈ, ਥੋੜ੍ਹਾ ਜਿਹਾ ਹੋਰ ਲਿਆਵਾਂ, ਬਣ ਜੂਗੀ।